ਆਵੇ। ਆ ਮੇਰੇ ਸਤਿਗੁਰੂ ਕਹਿੰਦੇ ਨੇ, ਸਿੱਖ ਦੀ Definition ਮੈਂ ਦੱਸਦਾ ਕੌਣ ਹੈ, ਮੈਂ ਦੱਸਦਾ। ਆਪਾਂ ਵੀ, ਮੇਰੀਆਂ ਭੈਣਾਂ ਵੀ, ਜਿੰਨੇ ਮੇਰੇ ਵੀਰ ਬੈਠੇ ਨੇ, ਆਪਾਂ ਸਾਰੇ ਹੀ ਕਹਿੰਦੇ ਅਸੀਂ ਗੁਰੂ ਦੇ ਸਿੱਖ ਹਾਂ। ਪਰ ਸਤਿਗੁਰੂ ਕਹਿੰਦੇ ਨੇ ਸਿੱਖੀ ਦੀ Definition, ਸਿੱਖੀ ਦੀ ਪਰਿਭਾਸ਼ਾ ਮੈਂ ਦੱਸਦਾ। ਸਤਿਗੁਰੂ ਕਹਿੰਦੇ ਵੀ ਸਿੱਖ ਕੌਣ ਹੈ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੇ। ਜਿਹੜਾ ਵੀ ਮੇਰਾ ਸਿੱਖ ਖਵਾਉਂਦਾ ਹੈ, ਸਵਾ ਪਹਿਰ ਭਲਕਾ ਅੰਮ੍ਰਿਤ ਵੇਲਾ, ਭਲਕੇ ਉੱਠ ਕੇ, ਭਾਵ ਅੰਮ੍ਰਿਤ ਵੇਲੇ ਉੱਠ ਕੇ ਹਰੀ ਦਾ ਨਾਮ ਜਪੇ, ਉਦਮ ਕਰੇ ਭਲਕੇ ਪ੍ਰਭਾਤੀ, ਪ੍ਰਭਾਤ ਵੇਲੇ ਉਦਮ ਕਰੇ, ਸਵਾ ਪਹਿਰ ਤੜਕੇ ਉੱਠ ਕੇ 2 ਵਜੇ ਦਾ ਸਮਾਂ ਬਣਦਾ ਹੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੇ। ਜੇ ਸਵਾ ਪਹਿਰ ਤੜਕੇ ਉੱਠ ਕੇ ਇਸ਼ਨਾਨ ਕਰੇਗਾ, ਸਤਿਗੁਰੂ ਕਹਿੰਦੇ ਅੰਮ੍ਰਿਤ ਸਰੋਵਰ ਦੀਆਂ ਟੁੱਬੀਆਂ ਜਿੰਨਾ ਫਲ ਹੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੇ। ਉਪਦੇਸ਼ ਗੁਰੂ ਹਰ ਹਰ ਜਪ ਜਾਪੇ, ਸਭ ਕਿਲਵਿਖ ਪਾਪ ਦੋਖ ਲਹਿ ਜਾਵੇ। ਫਿਰ ਗੁਰੂ ਦਾ ਬਖਸ਼ਿਆ ਗੁਰਮੰਤਰ ਵਾਹਿਗੁਰੂ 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 ਜਪੇ, ਮੂਲ ਮੰਤਰ ਜਪੇ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੇ। ਤੇਰੇ ਦੁੱਖ ਦਲਿੱਦਰ ਕਸ਼ਟਾਂ ਸਾਰਿਆਂ ਦਾ ਹੀ ਨਾਸ ਹੋ ਜਾਏਗਾ ਜੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੇਗਾ। ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੇ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੇ। ਆਪਾਂ ਗੁਰੂ ਨੂੰ, ਸਤਿਗੁਰੂ ਕਹਿੰਦੇ ਮੈਨੂੰ ਕੌਣ ਚੰਗਾ ਲੱਗੇਗਾ? ਜਿਹੜਾ ਉੱਠਦਿਆਂ ਬਹਿੰਦਿਆਂ ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਹਰੀ ਦੇ ਜਨਾਂ ਦਾ ਕਿਹੜਾ ਕੰਮ ਹੈ? ਉੱਠਦਿਆਂ ਬਹਿੰਦਿਆਂ ਸਵਾਸ ਸਵਾਸ ਦੇ ਨਾਲ ਨਾਮ ਜਪਣਾ। ਗੁਰੂ ਪਿਆਰੀ ਸਾਧ ਸੰਗਤ ਜੀ, ਬੜਾ ਕੀਮਤੀ ਜੀਵਨ ਮਿਲਿਆ ਹੈ, ਬੜਾ ਕੀਮਤੀ ਸਮਾਂ ਮਿਲਿਆ ਹੈ, ਬਹੁਤ ਕੀਮਤੀ ਸਵਾਸ ਮਿਲੇ ਨੇ। 83,99,999 ਭੋਗ ਜੂਨੀਆਂ ਨੇ। ਆ ਇੱਕ ਕਰਮ ਜੂਨੀ ਹੈ ਜਿਹਦੇ ਵਿੱਚ ਆਪਾਂ ਬੈਠੇ ਹਾਂ, ਮਨੁੱਖਾ ਜਨਮ ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕੋ ਫਕੜੇ ਸਭ ਮੁੱਕਦੀ ਚੱਲੀ ਰੈਣ। ਰੈਣ ਗਈ ਮਤ ਦਿਨ ਵੀ ਜਾਏ, ਭਵਰ ਗਏ ਬਗ ਬੈਠੇ ਆਏ। ਕਾਂ ਭੂਲੇ ਉਰੇ ਝੂਠੇ ਲੋਭ ਲਾਗ, ਕਛ ਬਿਗਰਿਓ ਨਾਹਿਨ ਅਜ ਹੂੰ ਜਾਗ। ਜਾਗ ਲਿਓ ਰੇ ਮਨਾ ਜਾਗ ਲਿਓ, ਕਾਂ ਗਾਫਲ ਸੋਇਆ। ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨ ਹੋਇਆ। ਪਿਆਰਿਓ, ਕਿਸੇ ਚੀਜ਼ ਦਾ ਮਾਨ ਨਹੀਂ, ਨਾ ਜਵਾਨੀ ਦਾ ਮਾਣ, ਨਾ ਧਨ ਦੌਲਤ ਦਾ ਨਾ ਮਾਣ, ਨਾ ਕੋਠੀਆਂ ਦਾ ਮਾਣ, ਫਰੀਦਾ ਕੋਠੇ ਮੰਡਪ ਮਾੜੀਆਂ, ਏਤ ਨਾ ਲਾਏ ਚਿੱਤ, ਮਿੱਟੀ ਪਈ ਅਤੋਲਵੀ ਕੋਈ ਨਾ ਹੋਸੀ ਮਿੱਤ। ਕਿਸੇ ਨੇ ਤੇਰੇ ਨਾਲ ਨਹੀਂ ਜਾਣਾ। ਸਤਿਗੁਰੂ ਕਹਿੰਦੇ ਨੇ ਬਾਣੀ ਪੜ੍ਹਨ ਨੂੰ ਆਇਆ ਹੈ, ਨਾਮ ਜਪਣ ਵਾਸਤੇ ਆਇਆ ਹੈ, ਜਿਹੜਾ ਕਾਰਜ ਵਾਸਤੇ ਤੈਨੂੰ ਦੁਨੀਆ ਤੇ ਭੇਜਿਆ, ਕਹਿੰਦੇ ਉਹ ਕਾਰਜ ਕਰ ਲੈ। ਧੰਨ ਬਾਬਾ ਖੇਮ ਸਿੰਘ ਜੀ ਮਹਾਂਪੁਰਸ਼ਾਂ ਕੋਲ ਜਦੋਂ ਵੀ ਜਾਣਾ ਨਾ, ਬਾਬਾ ਜੀ ਨੇ ਕਹਿਣਾ ਸਾਜਨ ਸੰਤ ਕਰੋ ਏ ਕਾਮ, ਆਣ ਤਿਆਗ ਜਪੋ ਹਰ ਨਾਮ। ਵੇਖੋ ਮਹਾਂਪੁਰਸ਼ਾਂ ਦੇ ਜੋੜਨ ਦਾ ਤਰੀਕਾ। ਅਸੀਂ ਇੱਕ ਵਾਰ 5-7 ਸਰੀਰ ਬਾਬਾ ਜੀ ਦੇ, ਕਾਫੀ 22-25 ਸਾਲ ਪਹਿਲੇ ਦਾ ਬਚਨ, ਧੰਨ ਬਾਬਾ ਖੇਮ ਸਿੰਘ ਜੀ ਪੁੱਚੋ ਵਾਲੇ ਮਹਾਂਪੁਰਸ਼ਾਂ ਦੇ ਕੋਲੇ ਗਏ। ਸਾਨੂੰ ਪੰਜਾਂ ਸੱਤਾਂ ਨੂੰ ਬਾਬਾ ਜੀ ਪੁੱਛਣ ਲੱਗੇ, ਅੰਮ੍ਰਿਤ ਵੇਲੇ ਕਿੰਨੇ ਵਜੇ ਉੱਠਦੇ ਹੋ, ਕੀ nitnem ਕਰਦੇ ਹੋ? ਅਸੀਂ 2-3 ਸਰੀਰ ਸੀ, ਦੱਸਿਆ ਬਾਬਾ ਜੀ ਅੰਮ੍ਰਿਤ ਵੇਲੇ ਆਪਣਾ ਸਮਾਂ ਦੱਸਿਆ, nitnem ਦੱਸਿਆ। ਬਾਕੀ ਜਿਹੜੇ 3-4 ਸਰੀਰ ਸੀ ਗੁਰਮੁਖ ਪਿਆਰੇ, ਉਹਨਾਂ ਨੂੰ ਬਾਬਾ ਜੀ ਕਹਿਣ ਲੱਗੇ, ਮਹਾਂਪੁਰਸ਼ ਕਹਿੰਦੇ ਕਿਉਂ ਭਾਈ ਤੁਸੀਂ? ਕਹਿੰਦੇ ਬਾਬਾ ਜੀ ਨਾ ਕਦੇ ਅੰਮ੍ਰਿਤ ਵੇਲੇ ਉੱਠਿਆ ਤੇ ਨਾ ਹੀ ਕਦੇ nitnem ਕੀਤਾ। ਮਹਾਂਪੁਰਸ਼ ਬਾਬਾ ਖੇਮ ਸਿੰਘ ਜੀ ਕਹਿਣ ਲੱਗੇ, ਕਹਿੰਦੇ ਜੇ ਹੁਣ ਨਾਮ ਨਹੀਂ ਜਪਦੇ, ਜਿਹੜਾ ਅਗਲਾ ਤੁਹਾਡਾ ਜਨਮ ਹੈ ਕੁੱਲੀਆਂ ਵਾਲਿਆਂ ਦੇ ਘਰ ਵਿੱਚ ਹੋਵੇਗਾ। ਕਹਿੰਦੇ ਗੰਦਗੀ ਦੇ ਵਿੱਚੋਂ ਗੰਦੇ ਲਿਫਾਫੇ ਚੁੱਗ ਚੁੱਗ ਕੇ ਸ਼ਾਮ ਨੂੰ ਰੋਟੀ ਜੋਗੇ ਪੈਸੇ ਬਣਾਉਣੇ ਪਿਆ ਕਰਨਗੇ। ਨਾਲ ਹੀ ਬਾਬਾ ਜੀ ਨੇ ਗੁਰਬਾਣੀ ਦੀ ਤੁਕ ਪੜ੍ਹੀ, ਮੈਨੂੰ ਉਵੇਂ ਹੀ ਯਾਦ ਹੈ। ਕਹਿੰਦੇ ਹੁਣ ਵਤੈ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ, ਮਨ ਮੁਖਾਂ ਨੂੰ ਫਿਰ ਜਨਮ ਹੈ ਨਾਨਕ ਹਰ ਪਾਏ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਨੂੰ ਬੇਨਤੀ, ਅੰਮ੍ਰਿਤ ਵੇਲਾ ਸੰਭਾਲੀਏ, ਅੰਮ੍ਰਿਤ ਰੂਪੀ ਬਾਣੀ ਨਾਲ ਜੁੜ ਜਾਈਏ, ਫਿਰ ਕੀ ਮਿਲੇਗਾ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਭੁੱਲਾਂ ਦੀ ਮੁਆਫੀ, ਕਿਉਂਕਿ ਗੁਰਮੁਖ ਪਿਆਰੇ ਹੋਰ ਵੀ ਜੱਥੇ ਨੇ, ਬਾਬਾ ਸੇਵਾ ਸਿੰਘ ਜੀ ਗੁਰਮੁਖ ਪਿਆਰੇ ਮਹਾਂਪੁਰਸ਼ ਉਹ ਵੀ ਪਹੁੰਚ ਰਹੇ ਨੇ। ਦਾਸ ਵੱਲੋਂ ਇੱਥੇ ਸਾਡੇ ਵੱਲੋਂ ਸਮਾਪਤੀ ਹੈ, ਪਰ ਇੱਕ ਬੇਨਤੀ ਜ਼ਰੂਰ ਪ੍ਰਵਾਨ ਕਰ ਲਿਓ, ਅੰਮ੍ਰਿਤ ਵੇਲਾ ਜ਼ਰੂਰ ਸੰਭਾਲ ਲਿਓ। ਸਾਡਾ ਇੱਥੇ ਆਉਣ ਦਾ, ਤੁਹਾਡਾ ਇੱਥੇ ਆਉਣ ਦਾ, ਸਤ ਸੰਗਤ ਕਰਨ ਦਾ, ਪਿਆਰਿਓ ਇਹਨਾਂ ਘੜੀਆਂ ਦਾ ਬੜਾ ਵੱਡਾ ਫਲ ਹੈ, ਇੱਥੋਂ ਕੁਝ ਲੈ ਕੇ ਜਾਣਾ ਹੈ। ਇਹ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ।